ਇੱਕ ਚੌਪਈ ਸਾਹਿਬ ਦਾ ਪਾਠ ਹੈ ਜਿਹੜਾ ਛੁਪਾ ਕੇ ਰੱਖਿਆ ਗਿਆ।
ਅੱਛਾ ਜੀ।
ਨਿਹੰਗ ਸਿੰਘ ਆਪ ਪੜ੍ਹਦੇ ਆ, ਦੂਜਿਆਂ ਨੂੰ ਸੁਣਾਉਂਦੇ ਹੀ ਨਹੀਂ। ਇਹ ਲੋੜ ਹੀ ਨਹੀਂ ਇਹਨਾਂ ਨੂੰ ਸੁਣਾਉਣ ਦੀ।
ਕਿਸੇ ਨੂੰ ਨਹੀਂ ਸੁਣਾਉਂਦੇ?
ਉਹ ਸੁਣਾਉਂਦੇ ਆ, ਆਪਣਾ ਪੜ੍ਹਦੇ ਆ।
ਵੀ ਪਤਾ ਨਹੀਂ, ਆਮ ਲੋਕਾਂ ਨੂੰ ਨਹੀਂ ਪਤਾ ਉਹ ਖਜ਼ਾਨਾ।
ਉਸ ਪਾਠ ਬਾਰੇ। ਉਹ ਪਾਠ ਇਸ ਤਰ੍ਹਾਂ ਹੈ ਕਿ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ 10ਵੀਂ, ਚੌਪਈ। ਚੌਪਈ ਤੋਂ ਸ਼ੁਰੂ ਹੁੰਦਾ ਹੈ। ਡਗਮਗ ਲੋਕ ਚਤੁਰਦਸ ਭਏ, ਅਸੁਰਨ ਸਾਥ ਸਕਲ ਭਰ ਗਏ। ਵੀ ਚੌਹਾਂ ਲੋਕਾਂ 'ਚ ਡਗਮਗ ਪੈਦਾ ਹੋ ਗਈ ਤੇ ਅਸੁਰ ਹੀ ਅਸੁਰ ਪੈਦਾ ਹੋ ਗਏ ਸਾਰੇ ਪਾਸੇ। ਇਹ ਮਹਾਕਾਲ ਦਾ ਜੰਗ ਹੈ ਸਰਬਲੋਹ ਪਰਮੇਸ਼ਰ ਜੀ ਦਾ।
ਜੀ।
ਚੌਪਈ ਸਾਹਿਬ ਦਾ ਜਿਹੜਾ ਪਾਠ ਹੈ। ਬ੍ਰਹਮਾ ਵਿਸ਼ਨ ਸਭੈ ਡਰਪਾਨੇ, ਬ੍ਰਹਮਾ ਤੇ ਵਿਸ਼ਨੂੰ ਸਾਰੇ ਹੀ ਡਰ ਗਏ। ਮਹਾਕਾਲ ਕੀ ਸਰਨ ਸਿਧਾਨੇ, ਅਕਾਲ ਪੁਰਖ ਕੋਲ ਭੱਜੇ। ਇਹ ਬਿਧ ਸਭੇ ਪੁਕਾਰਤ ਭਏ, ਜਨ ਕਰ ਲੂਟ ਬਨਕ ਸੇ ਲਏ। ਤਰਾਹਿ ਤਰਾਹਿ ਹਮ ਸਰਨ ਤਿਹਾਰੀ, ਸਭ ਭੈ ਤੇ ਹਮ ਲੇਹੁ ਉਬਾਰੀ। ਤੁਮ ਹੋ ਸਕਲ ਲੋਕ ਸਿਰ ਤਾਜਾ, ਗਰਬਨ ਗੰਜ ਗਰੀਬ ਨਿਵਾਜਾ। ਆਦ ਅਕਾਲ ਅਜੂਨ ਬਿਨਾ ਭੈ, ਨਿਰਬਿਕਾਰ ਨਿਰਲੰਭ ਜਗਤ ਮੈਂ। ਨਿਰਬਿਕਾਰ ਨਿਰਜੁਰ ਅਬਿਨਾਸੀ, ਪਰਮ ਜੋਗ ਕੇ ਤਤ ਪ੍ਰਕਾਸ਼ੀ। ਨਿਰੰਕਾਰ ਨਵ ਨਿਤਿ ਸੁਯੰਭਵ, ਤਾਤ ਮਾਤ ਜੈ ਜਾਤ ਨਾ ਬੰਧਵ। ਜਿਹਦੀ ਮਾਂ ਪਿਓ ਬੰਧਵ ਨਹੀਂ ਹੈ, ਉਹ ਮਹਾਕਾਲ ਆ ਗਿਆ ਹੁਣ ਜੰਗ 'ਚ। ਤਾਤ ਮਾਤ ਜੈ ਜਾਤ ਨਾ ਬੰਧਵ, ਸ਼ਤਰੂ ਬਿਹੰਡ ਸੁਰਦ ਸੁਖਦਾਇਕ। ਸ਼ਤਰੂਆਂ ਦਾ ਅੰਤ ਕਰਨ ਵਾਲਾ ਜਿਹੜਾ ਉਹ ਆ ਗਿਆ ਤੇ ਸਾਧੂਆਂ ਸੰਤਾਂ ਦੀ ਰੱਖਿਆ ਕਰਨ ਵਾਲਾ ਆ ਗਿਆ ਆਪ, ਮਹਾਕਾਲ ਖੁਦ ਆ ਗਿਆ। ਬ੍ਰਹਮਾ ਵਿਸ਼ਨੂੰ ਮਹੇਸ਼ ਵੀ ਦੇਖ ਰਹੇ ਆ ਵੀ ਆ ਗਿਆ।
ਜੀ।
Download ShareChat.